ਮੋਰਚੇ ਦੇ ਸੌ ਦਿਨ ਪੂਰੇ ਹੋਣ ਤੇ ਤੁਹਾਨੂੰ ਇੱਥੇ ਪਹੁੰਚਣ ਤੇ ਦੋਨਾਂ ਫੋਰਮਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਜੀ ਆਇਆਂ। ਭੈਣੋ ਤੇ ਭਰਾਵੋ, ਇਹਨਾਂ ਸੌ ਦਿਨਾਂ ਦੇ ਵਿੱਚ ਆਪਾਂ ਦੋ ਫਰੰਟਾਂ ਤੇ ਲੜਾਈ ਲੜੀ ਹੈ। ਇੱਕ ਫਰੰਟ ਸੀ ਸਰਕਾਰ ਦਾ ਫਰੰਟ, ਮੋਦੀ ਦਾ ਫਰੰਟ, ਜਿਹੜਾ ਸਾਡੇ ਤੇ ਸਿੱਧੀਆਂ ਗੋਲੀਆਂ ਚਲਾ ਰਿਹਾ ਸੀ, ਅੱਥਰੂ ਗੈਸ ਦੇ ਗੋਲੇ ਸੁੱਟ ਰਿਹਾ ਸੀ, ਲੱਤਾਂ ਬਾਹਾਂ ਤੋੜ ਕੇ ਨੌਜਵਾਨਾਂ ਨੂੰ ਬੋਰੀਆਂ 'ਚ ਪਾ ਰਿਹਾ ਸੀ। ਤੇ ਦੂਜਾ ਫਰੰਟ ਸਾਡੇ ਆਪਦਿਆਂ ਵੱਲੋਂ ਖੋਲ੍ਹਿਆ ਹੋਇਆ ਸੀ। ਤੁਸੀਂ ਇਹਨਾਂ ਸੌ ਦਿਨਾਂ ਦੇ ਵਿੱਚ ਦੋਨਾਂ ਫਰੰਟਾਂ ਦੇ ਉੱਤੇ ਆਪਣੀ ਜਿੱਤ ਪ੍ਰਾਪਤ ਕੀਤੀ। ਜਿਹੜਾ ਮੋਦੀ ਇਸ ਤਰ੍ਹਾਂ ਦੀ ਤਾਕਤ ਬਣ ਕੇ ਉੱਭਰਿਆ ਕਿ ਅੱਜ ਉਹ ਬੀਜੇਪੀ ਨੂੰ ਪੈਦਾ ਕਰਨ ਵਾਲੀ ਆਰਐਸਐਸ, ਉਹਨੂੰ ਵੀ ਉਹਨੇ ਕਹਿਤਾ ਕਿ ਇਹਨਾਂ ਦਾ ਵੀ ਸਾਨੂੰ ਕੋਈ ਲੋੜ ਨਹੀਂ। ਜਿੰਨਾ ਵੀ ਬੀਜੇਪੀ ਦੇ ਲੀਡਰ ਸੀ, ਉਹ ਵੀ ਸਾਰੇ ਖੁੱਡੇ ਲਾਈਨ ਲਾਤੇ। ਸਾਰੀ ਤਾਕਤ ਦੋ ਬੰਦਿਆਂ ਦੇ ਹੱਥ ਦੇ ਵਿੱਚ ਆ ਗਈ ਔਰ ਵੱਡੀਆਂ ਦੋ ਚਾਰ ਕੰਪਨੀਆਂ ਦੇ ਹੱਥਾਂ ਦੇ ਵਿੱਚ ਮੁਲਕ ਦੀ ਦੌਲਤ ਦਾ ਵੱਡਾ ਹਿੱਸਾ ਦੇਤਾ। ਤੇ ਉਹ ਸੁਪਨਾ ਲੈਂਦਾ ਕਿ ਮੈਂ ਵੀਹ ਸੌ ਸੰਤਾਲੀ ਦੇ ਵਿੱਚ ਦੇਸ਼ ਨੂੰ ਵਿਕਸਿਤ ਮੁਲਕ ਬਣਾ ਦੂੰਗਾ, ਤੇ ਨਾਲ ਹੀ ਉਹਦਾ ਆਦਰਸ਼ ਹੈ ਕਿ ਦੋ ਹਜ਼ਾਰ ਸਾਲ, ਪੱਚੀ ਸੌ ਸਾਲ ਪੁਰਾਣੀ ਮਨੂ ਸਮ੍ਰਿਤੀ ਨੂੰ ਮੈਂ ਲਾਗੂ ਕਰੂੰਗਾ। ਇਸ ਤੋਂ ਜ਼ਿਆਦਾ ਮੂਰਖਾਨਾ ਗੱਲ ਕੋਈ ਹੋ ਨਹੀਂ ਸਕਦੀ ਕਿ ਕੋਈ ਮੂਰਖ ਤਾਨਾਸ਼ਾਹ ਇਹ ਸੋਚ ਸਕਦਾ ਕਿ ਮੈਂ ਇਤਿਹਾਸ ਨੂੰ ਪੁੱਠਾ ਗੇੜਾ ਦੇ ਦੂੰ, ਮੈਂ ਦਲਿਤਾਂ ਦੇ ਕੰਨਾਂ 'ਚ ਅੱਜ ਵੀ ਸਿੱਕਾ ਢਾਲ ਦੂੰ, ਅੱਜ ਵੀ ਔਰਤਾਂ ਨੂੰ ਤਾੜਨ ਦੀਆਂ ਅਧਿਕਾਰੀ ਬਣਾ ਦੂੰ। ਇਹ ਕੋਈ ਮੂਰਖ ਤਾਨਾਸ਼ਾਹ ਸੋਚ ਸਕਦਾ ਹੈ। ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਆਪਾਂ ਸੜਕਾਂ ਤੇ ਆਏ ਸੀ, ਅਸੀਂ ਉਹਦੀ ਹਾਲਤ ਕਲੀਅਰ ਕਰਤੀ ਸੀ ਕਿ ਇਸ ਵੇਲੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਸਾਰੀਆਂ ਹਥਿਆਰ ਸੁੱਟ ਚੁੱਕੀਆਂ ਨੇ, ਉਹ ਸਾਰੀਆਂ ਵਿਸ ਚੁੱਕੀਆਂ ਨੇ। ਉਹ ਜਿਹੜੀ ਮਾੜੀ ਮੋਟੀ ਨੋਕ ਝੋਕ ਕਰਦੀਆਂ ਸੀ, ਓਨੇ ਜੋਗੀਆਂ ਵੀ ਨਹੀਂ ਰਹੀਆਂ ਤੇ ਵਿਰੋਧੀ ਧਿਰ ਦੀ ਭੂਮਿਕਾ ਜਨਤਾ ਦੇ ਹੱਥ ਵਿੱਚ ਹੈ। ਇਸ ਮੋਰਚੇ ਨੇ ਇੱਕ ਵਾਰੀ ਫੇਰ ਉਸੇ ਗੱਲ ਦੇ ਉੱਤੇ ਮੋਹਰ ਲਾਈ ਹੈ ਕਿ ਮੋਦੀ ਦੇ ਸਾਹਮਣੇ ਜੇ ਕੋਈ ਵਿਰੋਧੀ ਧਿਰ ਖੜੀ ਆ ਤਾਂ ਤੁਸੀਂ ਹੋ, ਆਮ ਜਨਤਾ, ਮਜ਼ਦੂਰ ਤੇ ਕਿਸਾਨ, ਬੀਬੀਆਂ, ਲੜਨ ਵਾਲੇ ਲੋਕ। ਇਹ ਮੈਂ ਕਿਉਂ ਕਹਿੰਦੀ ਐ? ਕਿਉਂਕਿ ਬੁੱਧੀਜੀਵੀ ਵੀ ਇਸ ਹਾਲਤ ਨੂੰ ਬੁੱਝਣ ਦੇ ਵਿੱਚ ਅਸਫਲ ਰਹੇ। ਜਦੋਂ ਆਪਾਂ ਮੋਰਚਾ ਲਾਇਆ, ਪੰਜਾਬ ਦੇ ਬੁੱਧੀਜੀਵੀਆਂ ਦੇ ਵੱਡੇ ਹਿੱਸੇ ਨੇ ਸਾਡੇ ਵਿਰੋਧ ਦੇ ਵਿੱਚ ਬੋਲਿਆ, ਲੇਖ ਲਿਖੇ, ਇੱਥੋਂ ਤੱਕ ਕਿਹਾ ਕਿ ਇਹਨਾਂ ਨੂੰ ਮਾਫੀ ਮੰਗ ਕੇ ਮੋਰਚਾ ਖਤਮ ਕਰ ਦੇਣਾ ਚਾਹੀਦਾ। ਮੋਰਚਾ ਗਲਤ ਲਾ ਲਿਆ, ਗਲਤ ਸਮੇਂ ਤੇ ਲਾ ਲਿਆ। ਤਾਂ ਅੱਜ ਸੌ ਦਿਨ ਬਾਅਦ ਉਹਨਾਂ ਹੀ ਅਖਬਾਰਾਂ ਦੇ ਵਿੱਚ ਇਸ ਮੋਰਚੇ ਨੂੰ ਇਤਿਹਾਸਕ ਦੱਸਿਆ ਜਾ ਰਿਹਾ। ਇੰਟਰਨੈਸ਼ਨਲ ਲੈਵਲ ਦੇ ਬੁੱਧੀਜੀਵੀ ਇਹਨੂੰ ਕੌਮਾਂਤਰੀ ਮਹੱਤਤਾ ਵਾਲਾ ਮੋਰਚਾ ਦੱਸ ਰਹੇ ਆ। ਇਹ ਤੁਹਾਡੀ ਤਾਕਤ ਆ ਕਿ ਜਿਨ੍ਹਾਂ ਨੇ ਇਸ ਮੋਰਚੇ ਦੇ ਲੱਗਣ ਨੂੰ, ਇਹਦੇ ਸਮੇਂ ਨੂੰ, ਇਹਦੇ ਮੂਹਰੇ ਲੱਗੀਆਂ ਜਥੇਬੰਦੀਆਂ ਨੂੰ ਉਹਨਾਂ ਪ੍ਰਤੀ ਬੇਵਿਸ਼ਵਾਸੀ ਪੈਦਾ ਕਰਨ ਦਾ ਯਤਨ ਕੀਤਾ ਸੀ, ਲੋਕਾਂ ਨੇ ਉਹਨਾਂ ਨੂੰ ਦੱਸਤਾ ਕਿ ਮੋਰਚਾ ਸਹੀ ਟਾਈਮ ਤੇ ਲੱਗਿਆ, ਸਹੀ ਮੰਗਾਂ ਤੇ ਲੱਗਿਆ ਔਰ ਇਹਨੇ ਸਿਆਸੀ ਖੇਤਰ ਦੇ ਅੰਦਰ ਸਹੀ ਰੋਲ ਅਦਾ ਕੀਤਾ। ਇਹ ਹਾਲਤ ਪੈਦਾ ਕਰਤੀ ਕਿ ਹਰਿਆਣਾ ਤੇ ਪੰਜਾਬ ਦੇ ਵਿੱਚ ਬੀਜੇਪੀ ਦੇ ਛੋਟੇ ਵੱਡੇ ਆਗੂਆਂ ਦੀ ਅੱਜ ਰੇਸ ਲਵਾਈ ਜਾ ਰਹੀ ਹੈ। ਵੱਡੇ ਤਾਨਾਸ਼ਾਹਾਂ ਨੂੰ ਲੁਕਣ ਨੂੰ ਥਾਂ ਨਹੀਂ ਲੱਭ ਰਿਹਾ ਦੋਹਾਂ ਸੂਬਿਆਂ ਦੇ ਵਿੱਚ। ਇਹ ਸਾਡੀ ਵੱਡੀ ਜਿੱਤ ਆ ਔਰ ਚੋਣ ਜਾਬਤੇ ਦੇ ਦੌਰਾਨ ਇਸ ਮੋਰਚੇ ਨੂੰ ਲਾਈ ਰੱਖ ਕੇ ਅਸੀਂ ਇਸ ਪਲੇਟਫਾਰਮ ਨੂੰ ਕਾਇਮ ਰੱਖਿਆ ਔਰ ਸੰਘਰਸ਼ ਦੀ ਧਾਰ ਨੂੰ ਮੱਠੇ ਨਹੀਂ ਹੋਣ ਦਿੱਤਾ। ਤੇ ਜਦੋਂ ਚਾਰ ਜੂਨ ਨੂੰ ਨਵੀਂ ਸਰਕਾਰ ਬਣ ਜੂਗੀ, ਉਹ ਜਿਹਦੀ ਮਰਜ਼ੀ ਬਣੇ, ਉਹਦੇ ਲਈ ਅਸੀਂ ਫੇਰ ਇੱਥੇ ਸੜਕਾਂ ਤੇ ਬੈਠੇ। ਅਸੀਂ ਪਿੱਛੇ ਨਹੀਂ ਹਟਾਂਗੇ। ਸਾਡੀਆਂ ਸਾਰੀਆਂ ਮੰਗਾਂ ਜਾਇਜ਼ ਹੈ, ਮੈਂ ਦੁਹਰਾਉਣੀਆਂ ਨਹੀਂ। ਅਸੀਂ ਜਿੱਤ ਪ੍ਰਾਪਤ ਕਰਾਂਗੇ ਔਰ ਜਿਹੜਾ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਤਾਨਾਸ਼ਾਹ, ਉਹਦੀ ਧੌਣ ਧਰਤੀ ਦੇ ਨਾਲ ਲਾ ਦਾਂਗੇ ਮੋੜ। ਇਸ ਕਰਕੇ ਅੱਜ ਜਿਹੜਾ ਤੁਸੀਂ ਵੱਡੀ ਗਿਣਤੀ 'ਚ ਆਏ ਹੋ, ਇਸ ਲੀਡਰਸ਼ਿਪ ਦੇ ਵਿੱਚ, ਇਸ ਮੋਰਚੇ ਦੇ ਵਿੱਚ ਔਰ ਇਸ ਮੋਰਚੇ ਦੀਆਂ ਮੰਗਾਂ ਦੇ ਵਿੱਚ ਜਿਹੜਾ ਤੁਸੀਂ ਵਿਸ਼ਵਾਸ ਪ੍ਰਗਟ ਕੀਤਾ, ਜਿਹੜਾ ਯਕੀਨ ਦਿਵਾਇਆ, ਜਿਹੜਾ ਆਗੂਆਂ ਦੇ ਵਿੱਚ ਹੌਸਲਾ ਭਰਿਆ, ਉਹਨੇ ਇਸ ਮੋਰਚੇ ਨੂੰ ਜਿੱਤ ਵੱਲ ਲੈ ਕੇ ਜਾਣਾ। ਤੇ ਇਸ ਤਾਨਾਸ਼ਾਹ ਨੂੰ ਜਿਹੜਾ ਆਪਦੀ ਮਾਂ ਜਥੇਬੰਦੀ ਨੂੰ ਵੀ ਖਾ ਗਿਆ, ਜਿਹੜਾ ਆਪਦੀ ਪਾਰਟੀ ਨੂੰ ਖਾ ਗਿਆ, ਜਿਹੜਾ ਦੇਸ਼ ਦੇ ਸੰਸਾਧਨਾਂ ਨੂੰ ਖਾ ਗਿਆ, ਉਸ ਤਾਨਾਸ਼ਾਹ ਨੂੰ ਝੁਕਾ ਦੇਣਾ, ਗੋਡਿਆਂ ਪਰਨੇ ਕਰ ਦੇਣਾ, ਇੰਨਾ ਮੈਨੂੰ ਵਿਸ਼ਵਾਸ ਹੈ। ਇੰਨਾ ਕਹਿੰਦੇ ਹੋਏ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।